ਹਾਂਜੀ, ਸਭ ਨੂੰ ਸਤਿ ਸ਼੍ਰੀ ਅਕਾਲ ਆ ਜੀ। Welcome ਆ ਤੁਹਾਡਾ ਸਾਡੇ ਚੈਨਲ ਐਗਜ਼ਾਮ ਜ਼ੋਨ ਤੇ। ਦੇਖੋ ਜੀ, ਅੱਜ ਮੈਂ ਇੱਕ ਆਹ ਟੌਪਿਕ ਲੈ ਕੇ ਆਇਆ ਇੰਡੀਅਨ ਕਨਸਟੀਟਿਊਸ਼ਨ ਦਾ, ਸ- ਭਾਰਤੀ ਸੰਵਿਧਾਨ ਦਾ, ਜਿਹਦੇ ਵਿੱਚੋਂ ਆਪਣੇ ਕੁਐਸਚਨ ਬਹੁਤ ਹੀ ਕਲੀਅਰ ਹੋ ਜਾਣਗੇ। ਇਹ- ਇੱਥੋਂ ਆਪਣੇ ਕੁਐਸਚਨ ਪੁੱਛੇ ਸ- ਪੁੱਛੇ ਜਾਂਦੇ ਨੇ ਇਹਦੇ ਵਿੱਚੋਂ, ਤੇ ਕਈ ਜਣੇ ਇਹੀ ਕੁਐਸਚਨਾਂ ਦੇ ਵਿੱਚ ਉਲਝ ਜਾਂਦੇ ਨੇ। ਇਹ ਬਿਲਕੁਲ ਸੌਖਾ, ਠੀਕ ਹੈ ਨਾ? ਇਹਦੇ ਵਿੱਚ ਹੀ ਆਪਣੇ ਬਹੁਤ ਕੁਐਸਚਨ ਆਪਣੇ ਸੋਲਵ ਹੋ ਜਾਣਗੇ। ਦੇਖੋ, ਜੋ ਕੋ- ਕੋਈ ਸਰਕਾਰੀ ਪੇਪਰ ਦੀ ਤਿਆਰੀ ਕਰ ਰਿਹਾ ਉਹ, ਜਾਂ ਕੋਈ ਅੱਠਵੀਂ, ਨੌਵੀਂ, ਦਸਵੀਂ ਦੇ ਵਿੱਚ ਪੋਲੀਟੀਕਲ ਪੜ੍ਹਦਾ ਗਾ, ਉਹਨੇ ਵਾਸਤੇ ਵੀ ਇਹ ਬਹੁਤ ਜ਼ਰੂਰੀ ਟੌਪਿਕ ਆ। ਦੇਖੋ, ਉੱਨੀ ਸੌ ਅਠਾਈ ਵਿੱਚ ਆਲ ਪਾਰਟੀਜ਼ ਕਾਨਫਰੰਸ ਨੇ ਭਾਰਤ ਦਾ ਸੰਵਿਧਾਨ ਤਿਆਰ ਕਰਨ ਲਈ, ਦੇਖੋ, ਲਖਨਊ ਵਿੱਚ ਕਮੇਟੀ ਬੁਲਾਈ, ਜਿਸ ਨੂੰ ਨਹਿਰੂ ਰਿਪੋਰਟ ਵਜੋਂ ਜਾਣਿਆ ਜਾਂਦਾ। ਦੇਖੋ, ਪਹਿਲੀ ਗੱਲ ਤਾਂ ਆਪਣੇ ਦੋ ਇਹਦੇ ਵਿੱਚ ਦੋ ਆਪਣੇ ਕੁਐਸਚਨ ਸੋਲਵ ਹੋ ਗਏ। ਆਪਾਂ ਨੂੰ ਪੁੱਛ ਸਕਦੇ ਨੇ ਵੀ ਇਹ ਦੱਸੋ, ਆਲ ਪਾਰਟੀ ਕਾਨਫਰੰਸ ਹੋਈ ਸੀ, ਇਹ ਦੱਸੋ ਪਹਿਲਾਂ ਕਿੱਥੇ ਹੋਈ ਸੀ, ਜੋ ਸੰਵਿਧਾਨ ਨਾਲ ਰਿਲੇਟਡ ਆ? ਉਹ ਹੋਈ ਸੀ ਲਖਨਊ ਵਿੱਚ। ਪਹਿਲਾ ਕੁਐਸਚਨ ਇੱਕ ਆਪਣਾ ਇਹ ਕਲੀਅਰ ਹੋ ਗਿਆ। ਦੂਜਾ ਕਿਆ ਫਿਰ ਪੁੱਛਣਗੇ, ਉਹ ਕਿਹੜੀ ਰਿਪੋਰਟ ਆ, ਠੀਕ ਹੈ ਨਾ? ਕਿਹੜੀ ਰਿਪੋਰਟ ਵਜੋਂ ਜਾਣਿਆ ਜਾਂਦਾ ਹੈ ਭਾ ਨਹਿਰੂ ਰਿਪੋਰਟ ਨੂੰ? ਕਿਹੜੀ ਰਿਪੋਰਟ, ਮਤਲਬ ਕਿਸ ਰਿਲੇਟਡ ਆ? ਆਪਾਂ ਲਿਖਾਂਗੇ ਭਾਰਤੀ ਸੰਵਿਧਾਨ ਨਾਲ ਰਿਲੇਟਡ ਆ। ਫਿਰ ਆਪਾਂ ਪੁੱਛ ਸਕਦੇ ਨੇ ਵੀ ਭਾਰਤੀ ਸੰਵਿਧਾਨ ਨਾਲ ਰਿਲੇਟਡ ਦੱਸੋ ਕਿਹੜੀ ਰਿਪੋਰਟ ਵ- ਜਾਣੀ ਜਾਂਦੀ ਹੈ? ਆਪਾਂ ਲਿਖਾਂਗੇ ਨਹਿਰੂ ਰਿਪੋਰਟ। ਇਹ ਆਪਣੇ ਤਿੰਨ ਕੁਐਸਚਨ ਇੱਥੇ ਸੋਲਵ ਹੋ ਗਏ, ਹਨਾ? ਤਿੰਨ ਕੁਐਸਚਨ। ਫਿਰ ਖਿੰਡੇ ਹੋਏ ਫਰੈਂਚ ਅਤੇ ਪੁਰਤਗਾਲੀ, ਜੋ ਅਲੱਗ-ਅਲੱਗ ਜਗ੍ਹਾ ਤੇ ਬੈਠੇ ਤੇ ਖਿੰਡੇ ਹੋਏ ਸੀ। ਭਾਰਤ ਭਾਰਤ ਅਠਾਰਾਂ ਸੌ ਅਠਵੰਜਾ ਤੇ ਉੱਨੀ ਸੌ ਸੰਤਾਲੀ ਤੱਕ ਬ੍ਰਿਟਿਸ਼ ਅਧੀਨ ਸੀ, ਮਤਲਬ ਬ੍ਰਿਟਿਸ਼ ਅਧੀਨ ਰਾਜ ਸੀ। ਆਪਾਂ ਨੂੰ ਪੁੱਛ ਸਕਦੇ ਨੇ ਆਪਸ਼ਨ ਦੇ ਕੇ, ਦੱਸੋ ਭਾਰਤ ਦੇ ਉੱਤੇ ਫਰੈਂਚ ਅਤੇ ਪੁਰਤਗਾਲੀਆਂ ਦਾ ਰਾਜ ਕ- ਕਦੋਂ ਤੋਂ ਕਦੋਂ ਤੱਕ ਸੀ? ਪਹਿਲਾਂ ਤਾਂ ਯਾਦ ਰੱਖਿਓ, ਅਠਾਰਾਂ ਸੌ ਸਤਵੰ ਅਠਾਰਾਂ ਸੌ ਅਠਵੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਸੀ, ਠੀਕ ਹੈ ਨਾ? ਫਿਰ ਉਸ ਤੋਂ ਬਾਅਦ ਹੀ ਫਿਰ ਉਸ ਤੋਂ ਬਾਅਦ ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਪੰਜਾਹ ਤੱਕ ਉਹੀ ਕਾਨੂੰਨ ਲਾਗੂ ਹੁੰਦਾ ਰਿਹਾ, ਜੋ ਉਹੀ ਕਾਨੂੰਨ ਲਾਗੂ ਹੁੰਦਾ ਰਿਹਾ, ਕਿਉਂਕਿ ਭਾਰਤ ਅ, ਪ- ਕਿਉਂਕਿ ਭਾਰਤ ਇਹਨਾਂ ਤਿੰਨਾਂ ਸਾਲਾਂ ਲਈ ਯੂਨਾਈਟਿਡ ਕਿੰਗਡਮ ਕਿੰਗਡਮ ਦਾ ਰਾਜ ਸੀ। ਦੇਖੋ ਦੋਸਤੋ, ਸ- ਉੱਨੀ ਸੌ ਸੰਤਾਲੀ ਤੋਂ ਲੈ ਕੇ ਪੰਜਾਹ ਤੱਕ ਵੀ ਹੀ, ਚਾਹੇ ਅੰਗਰੇਜ਼ ਗਏ ਨਹੀਂ ਸੀ ਸੰਤਾਲੀ 'ਚ, ਫਿਰ ਵੀ ਆਪਣੇ ਇੰਡੀਆ ਭਾਰਤ ਵਿੱਚ ਬੈਠੇ ਰਹੇ ਅਤੇ ਫਿਰ ਵੀ ਆਪਣੇ ਉੱਤੇ ਕੋਈ ਨਾ ਕੋਈ ਇਹ ਆਪਣਾ ਜੋ ਸੀ ਆਪਣਾ ਰਾਜ ਕਰਦੇ ਰਹੇ, ਕਿਸੇ ਨਾ ਕਿਸੇ ਤਰੀਕੇ ਨਾਲ ਰਾਜ ਕਰਦੇ ਰਹੇ, ਠੀਕ ਆ ਜੀ। ਸਰਦਾਰ ਪਟੇਲ ਅਤੇ ਬੀ ਪੀ ਮੈਨਨ ਨੇ ਭਾਰਤ ਦੇ ਭਾਰਤ ਦੇ ਨਾਲ ਏਕੀਕਰਨ ਦੇ ਲੇਖਾਂ 'ਤੇ ਦਸਤਖਤ ਕਰਨ ਲਈ ਰਾਜ਼ੀ ਕੀਤਾ। ਮਤਲਬ ਸਰਦਾਰ ਪਟੇਲ ਨੇ ਅਤੇ ਬੀ ਬੀ ਪੀ ਮੈਨਨ ਨੇ ਭਾਰਤ ਦੇ ਨਾਲ ਏਕੀਕਰਨ, ਮਤਲਬ ਭਾਰਤ ਦੇ ਨਾਲ ਸਾਂਝ ਕਰਨ ਲਈ ਅ, ਲੇਖਾਂ 'ਤੇ ਦਸਤਖਤ ਕਰਨ ਲਈ ਰਾਜ਼ੀ ਕੀਤਾ ਅਤੇ ਬ੍ਰਿਟਿਸ਼ ਸਰਕਾਰ ਦੇਸ਼ ਦੀ ਬਾਹਰੀ ਸੁਰੱਖਿਆ ਲਈ ਲਗਾਤਾਰ ਜ਼ਿੰਮੇਵਾਰ ਰਹੀ। ਹੁਣ ਦੇਖੋ, ਬ੍ਰਿਟਿਸ਼ ਸਰਕਾਰ, ਮਤਲਬ ਸਰਕਾਰ ਦੇਸ਼ ਦੇ ਬਾਹਰੀ ਸੁਰੱਖਿਆ, ਮਤਲਬ ਦੇਸ਼ ਤੋਂ ਬਾਹਰ ਕੋਈ ਹਮਲਾ ਨਹੀਂ ਕਰਦਾ ਸੀ ਛੇਤੀ, ਠੀਕ ਹੈ ਨਾ? ਬ੍ਰਿਟਿਸ਼ ਬ੍ਰਿਟਿਸ਼ ਹੋਣ ਕਰਕੇ ਆਪਣੇ ਭਾਰਤ ਦੇ ਉੱਤੇ ਕੋਈ ਹਮਲਾ ਨਹੀਂ ਕਰਦਾ ਸੀ। ਇਸ ਤਰ੍ਹਾਂ ਭਾਰਤ ਦੇ ਸੰਵਿਧਾਨ ਨੇ ਭਾਰਤੀ ਸੁਤੰਤਰ ਐਕਟ ਭਾਰਤੀ ਸੁਤੰਤਰ ਐਕਟ ਉੱਨੀ ਸੌ ਸੰਤਾਲੀ ਅਤੇ ਭਾਰਤ ਸਰਕਾਰ ਐਕਟ ਉੱਨੀ ਸੌ ਪੈਂਤੀ ਨੂੰ ਰੱਦ ਕਰ ਦਿੱਤਾ, ਠੀਕ ਹੈ ਨਾ? ਅਤੇ ਰੱਦ ਕਰਤਾ। ਰੱਦ ਕਰਨ ਤੋਂ ਬਾਅਦ।
ਇਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋ ਗਿਆ। ਮਤਲਬ ਇਸ ਤਰ੍ਹਾਂ ਭਾਰਤ ਨੇ ਸੰਵਿਧਾਨ ਨੇ ਭਾਰਤੀ ਸੁਤੰਤਰਤਾ ਐਕਟ ਉੱਨੀ ਸੌ ਸੰਤਾਲੀ ਅਤੇ ਭਾਰਤ ਦਾ ਸਰਕਾਰ ਦਾ ਐਕਟ ਉੱਨੀ ਸੌ ਪੈਂਤੀ ਰੱਦ ਕਰਤਾ। ਇਹ ਰੱਦ ਹੋ ਗਏ। ਉਸ ਤੋਂ ਬਾਅਦ ਇਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਲਾਗੂ ਹੋ ਗਿਆ। ਕੀ ਲਾਗੂ ਹੋ ਗਿਆ? ਭਾਰਤੀ ਸੰਵਿਧਾਨ, ਠੀਕ ਆ ਜੀ, ਇੰਡੀਅਨ ਕਨਸਟੀਟਿਊਸ਼ਨ ਲਾਗੂ ਹੋ ਗਿਆ ਸੀ। ਭਾਰਤ ਨੇ ਬ੍ਰਿਟਿਸ਼ ਤਾਜ ਦਾ ਰਾਜ ਹੋਣਾ ਬੰਦ ਕਰ ਦਿੱਤਾ। ਮਤਲਬ ਭਾਰਤ ਦੇ ਵਿੱਚ ਜੋ ਬ੍ਰਿਟਿਸ਼ ਦਾ ਰਾਜ ਸੀ, ਉਹ ਬੰਦ ਹੋ ਗਿਆ। ਜਦੋਂ ਕਨਸਟੀਟਿਊਸ਼ਨ ਬਣ ਗਿਆ, ਫਿਰ ਆਪਣਾ ਭਾਰਤ ਦਾ ਰਾਜ ਆਪ ਦਾ ਹੋ ਗਿਆ ਅਤੇ ਜਿਹੜਾ ਅੰਗਰੇਜ਼ਾਂ ਦਾ ਰਾਜ ਸੀ, ਬ੍ਰਿਟਿਸ਼ ਰਾਜ ਸੀ, ਉਹ ਬੰਦ ਹੋ ਗਿਆ। ਸੰਵਿਧਾਨ ਦੇ ਨਾਲ ਇੱਕ ਪ੍ਰਭੂਸੱਤਾ ਸੰਪੰਨ ਲੋਕਤੰਤਰਤਾ ਗਣ ਲੋਕਤੰਤਰਿਕ ਗਣਰਾਜ ਬਣ ਗਿਆ। ਮਤਲਬ ਜੋ ਇੱਥੇ ਉਹ ਸੀ ਆਪਣਾ ਆਪਣੀ ਡੈਮੋਕ੍ਰੇਸੀ ਕੰਟਰੀ ਬਣ ਗਈ, ਠੀਕ ਆ ਜੀ। ਜਿਹੜਾ ਆਪਣਾ ਰਾਜ ਸੀ, ਜਿਵੇਂ ਬ੍ਰਿਟਿਸ਼ ਦੇ ਅੰਡਰ ਸੀ, ਆਪਾਂ ਮੋਨਾਰਕੀ ਕਹਿ ਸਕਦੇ ਹਾਂ, ਉਹ ਖਤਮ ਹੋ ਗਈ ਅਤੇ ਆਪਣਾ ਜੋ ਡੈਮੋਕ੍ਰੈਟਿਕ ਕੰਟਰੀ ਸੀ, ਉਹ ਬਣ ਗਈ। ਸੰਵਿਧਾਨ ਦੀਆਂ ਅਨੁਛੇਦ ਪੰਜ, ਛੇ, ਸੱਤ, ਨੌ, ਪੰਜ, ਛੇ, ਸੱਤ, ਅੱਠ, ਨੌ, ਸੱਠ, ਤਿੰਨ ਸੌ ਚੌਵੀ, ਤਿੰਨ ਸੌ ਛਿਆਹਠ, ਇਹ ਆਪਣੀਆਂ ਪੜ੍ਹ ਲਿਓ ਸਾਰੀਆਂ। ਨਵੰਬਰ ਉੱਨੀ ਸੌ ਨਵੰਬਰ ਉੱਨੀ ਸੌ ਉਣੰਜਾ ਤੱਕ ਲਾਗੂ ਹੋਈਆਂ, ਠੀਕ ਆ। ਅਤੇ ਬਾਕੀ ਦੀਆਂ ਅਨੁਛੇਦ, ਮਤਲਬ ਬਾਕੀ ਦੇ ਆਰਟੀਕਲ, ਇਹ ਆਰਟੀਕਲ ਨੇ ਜੀ, ਬਾਕੀ ਦੇ ਆਰਟੀਕਲ ਲਾਗੂ ਹੋਏ ਗਏ ਹੌਲੀ ਹੌਲੀ। ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਵਿੱਚ ਹਰ ਸਾਲ ਗਣਤੰਤਰ ਦਿਵਸ ਵਜੋਂ ਮਨਾਇਆ ਜਾਂਦਾ ਹੈ। ਦੋਸਤੋ, ਆਪਾਂ ਨੂੰ ਇਹ ਕੁਐਸਚਨ ਵੀ ਪੁੱਛ ਸਕਦੇ ਨੇ ਵੀ ਜਿਹੜਾ ਛੱਬੀ ਜਨਵਰੀ ਕਿਉਂ ਮਨਾਇਆ ਜਾਂਦਾ ਗਾ, ਠੀਕ ਹੈ ਨਾ, ਇਹ ਕਿਸ ਲਈ ਮਨਾਈ ਜਾਂਦੀ ਹੈ? ਤਾਂ ਆਪਾਂ ਦੇਖਾਂਗੇ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦੇ ਸਾ ਹਰ ਸਾਲ ਗਣਤੰਤਰ ਦਿਵਸ ਵਜੋਂ ਮਨਾਇਆ ਜਾਂਦਾ, ਕਿਉਂਕਿ ਆਪਾਂ ਨੇ ਇਸ ਦਿਨ ਆਪਣਾ ਜੋ ਇੰਡੀਅਨ ਕਨਸਟੀਟਿਊਸ਼ਨ ਸੀ, ਉਹ ਆਪਣੇ ਲਾਗੂ ਹੋ ਗਿਆ ਸੀ। ਦੋਸਤੋ, ਵੀਡੀਓ ਲੱਗੀ, ਇਹਨੂੰ ਲਾਈਕ, ਸ਼ੇਅਰ, ਕਮੈਂਟ ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓ ਦੇਖਣ ਲਈ। ਧੰਨਵਾਦ।